ਆਏ ਨੇ ਉਹ ਪੈਸੇ ਕਿੱਥੇ ਡਿਸਕਲੋਜ਼ ਨਹੀਂ, ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਵੀ ਜ਼ਿਕਰ ਨਹੀਂ ਹੈ।
bikram majithia ਨੂੰ ਅੱਜ ਮੁਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ vigilance ਨੂੰ ਸੱਤ ਦਿਨ ਦਾ ਰਿਮਾਂਡ bikram majithia ਦਾ ਮਿਲ ਗਿਆ ਹੈ। ਪਰ ਉੱਥੇ ਹੀ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਆਖਿਰ ਕਿਹੜੇ ਕੇਸਾਂ ਦੇ ਵਿੱਚ bikram majithia ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ bikram majithia ਦੇ ਉੱਤੇ ਐਨਡੀਪੀਐਸ ਦਾ ਇੱਕ ਕੇਸ ਚੱਲ ਰਿਹਾ ਸੀ, ਜਿਸ ਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਸੀ, ਜਿਸ ਤੋਂ ਬਾਅਦ ਐਸਆਈਟੀ ਦੇ ਵੱਲੋਂ ਇੱਕ ਰਿਪੋਰਟ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਸੀ ਤੇ ਉਸ ਰਿਪੋਰਟ ਦੇ ਵਿੱਚ bikram majithia ਦੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਚੱਲਦੇ bikram majithia ਨੂੰ ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਕਿਹੜੀਆਂ ਦਲੀਲਾਂ ਦੇ ਉੱਤੇ ਇਹ ਰਿਮਾਂਡ ਮਿਲਿਆ ਹੈ, ਉਹ ਵੀ ਜਾਣਕਾਰੀ ਸਰਕਾਰੀ ਵਕੀਲ ਦੇ ਵੱਲੋਂ ਦਿੱਤੀ ਗਈ ਹੈ।
ਐਫ I R ਦੇ ਦ- ਤੋਂ ਬਾਅਦ ਇਹਨਾਂ ਨੂੰ ਜ- ਅ, bikram singh majithia ਨੂੰ ਕੱਲ ਅਰੈਸਟ ਕੀਤਾ ਗਿਆ ਸੀਗਾ, ਸਾਢੇ ਗਿਆਰਾਂ ਵੱਜ ਕੇ ਵੀਹ ਮਿੰਟ ਦੇ ਉੱਤੇ ਕੱਲ ਅਰੈਸਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਪ੍ਰੋਡਿਊਸ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ। ਤੇ ਡਿਊਰਿੰਗ ਕੋਰਟ ਹੀਅਰਿੰਗ ਇਹਦੇ ਵਿੱਚ ਕੋਰਟ ਦੇ ਵੱਲੋਂ ਕੋਰਟ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਜਿਸ ਦੇ ਵਿੱਚ ਕੋਰਟ ਵੱਲੋਂ ਆਰਡਰ ਕੀਤਾ ਗਿਆ ਕਿ ਜਿਹੜਾ ਪੁ- ਅ, ਜਿਹੜੀ ਪੁਲਿਸ ਰਿਮਾਂਡ ਹੈ, ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਤੇ ਅਗਲੀ ਤਰੀਕ ਜਿਹੜੀ ਹੈ ਦੋ ਜੁਲਾਈ ਹੈ, ਜਿਹਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਹੈ। ਥੋੜੇ ਜਿਹੇ ਜਿਹੜੇ ਤੱਥ ਨੇ ਇਸ ਕੇਸ ਦੇ ਰਿਲੇਟਡ ਜਿਹੜੇ ਸ਼ੇਅਰ ਕਰਨਾ ਚਾਹੂੰਗਾ। ਇਸ ਕੇਸ ਦੇ ਵਿੱਚ ਜਿਹੜੇ ਅ, ਜਿਹੜਾ ਸਕੈ- ਅ, ਜਿਹੜਾ ਇਸ਼ੂ ਆਇਆ ਸੀ, ਜਿਹਦੇ ਵਿੱਚ ਐਫ ਆਈ ਆਰ ਹੋਈ ਸੀ, ਇੱਕ ਐਸ I T ਜਿਹੜੀ ਐਨ ਡੀ ਪੀ ਐਸ case ਦੇ ਵਿੱਚ ਜਾਂਚ ਕਰ ਰਹੀ ਸੀ, ਉਹਦੇ ਵਿੱਚ ਉਸ ਐਫ ਆਈ ਆਰ ਦੇ ਦੌਰਾਨ ਐਸ I T ਵੱਲੋਂ ਇੱਕ ਰਿਪੋਰਟ ਆਂਦੀ ਹੈ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਉਹਦੇ ਦੌਰਾਨ ਕੁਝ ਇਹੋ ਜਿਹੇ ਅਨਡਿਸਕਲੋਜ਼ਡ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ ਪੰਜ ਸੌ, ਜਿਹੜਾ ਕਿ ਪੰਜ ਸੌ ਚਾਲੀ ਕਰੋੜ ਰੁਪਏ ਦਾ ਸੀ। ਤੇ ਉਹਦੇ ਵਿੱਚ ਇੱਕ ਕੰਪਨੀ ਹੈ, ਐਸ I L company ਹੈ, ਜਿਹਦੇ ਵਿੱਚ ਕਿ bikram singh majithia ਜਿਹੜੇ ਅਕਿਊਜ਼ ਨੇ, ਇਹ ਦੋ ਹਜ਼ਾਰ ਸੱਤ ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਦੇ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ, ਉਸ ਜਿਹੜੀ ਅ, ਜਿਹੜੀ ਅ, ਅ, ਜਦੋਂ ਇਹ ਮਿਨਿਸਟਰ ਬਣ ਜਾਂਦੇ, ਐਮਐਲਏ ਬਣ ਜਾਂਦੇ ਨੇ ਅ, ਮਾਰਚ ਦੋ ਹਜ਼ਾਰ ਸੱਤ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਤਾਂ ਰਿਜ਼ਾਈਨ ਕਰ ਦਿੰਦੇ ਨੇ, ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ, ਸ਼ੇਅਰ ਹੋਲਡਰ ਰਹਿੰਦੇ ਨੇ। ਖੁਦ ਉਸ ਕੰਪਨੀ ਦੇ ਵਿੱਚ ਗਿਆਰਾਂ ਪਰਸੈਂਟ ਦੇ ਸਿੱਧੇ ਸ਼ੇਅਰ ਹੋਲਡਰ ਨੇ ਤੇ ਨਾਲ ਹੀ ਐਚ ਯੂ ਐਫ ਦੇ ਹਿਸਾਬ ਨਾਲ ਵੀ ਇਹ ਘੱਟੋ ਘੱਟ ਵੀਹ ਪਰਸੈਂਟ ਦੇ ਸ਼ੇਅਰ ਹੋਲਡਰ ਨੇ ਉਸ ਕੰਪਨੀ 'ਚ। ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ, ਇਹਨਾਂ ਦੇ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆਇਆ ਇੱਕ ਸੌ ਇਕਾਹਠ ਕਰੋੜ ਰੁਪਏ ਦਾ ਡਿਫਰੈਂਸ ਆਇਆ। ਜਿਵੇਂ ਕਿ ਦੋ ਸੌ ਛਿਆਸੀ ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਦੇ ਅ, ਉਸ ਤੋਂ ਇਲਾਵਾ ਜਿਹੜੇ ਅ, ਖਾਤਿਆਂ ਦੇ ਵਿੱਚ ਆ ਰਹੇ ਨੇ ਉਹ ਇੱਕ ਸੌ ਪੱਚੀ ਕਰੋੜ ਦੇ ਆਸ-ਪਾਸ ਹੀ। ਤਾਂ ਅ, ਤਾਂ ਇੱਕ ਸੌ ਇਕਾਹਠ ਕਰੋੜ ਦਾ ਜਿਹੜਾ ਇਸ਼ੂ ਹੈ, ਇੱਕ ਸੌ ਇਕਾਹਠ ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਆ ਇਹਨਾਂ ਨੇ ਕਿੱਥੇ ਦੱਸੀ ਨਹੀਂ। ਤਾਂ ਇੱਕ ਤਾਂ ਇਹ ਹੇਰਫੇਰ ਹੋਈ ਹੋਈ ਹੈ, ਕਿੱਥੋਂ ਦੀ ਆਏ ਨੇ ਉਹ ਪੈਸੇ, ਕਿੱਥੇ ਡਿਸਕਲੋਜ਼ ਨਹੀਂ, ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਜ਼ਿਕਰ ਨਹੀਂ ਹੈ। ਸੈਕਿੰਡ ਜਿਹੜੀ ਹੈਗੀ ਹੈ, ਜਦੋਂ ਇਹਨਾਂ ਨੇ ਸੈਕਿੰਡ ਟਰਮ ਦੇ ਵਿੱਚ ਜਦੋਂ ਮਿਨਿਸਟਰ ਬਣਦੇ ਨੇ ਦੋ ਹਜ਼ਾਰ ਬਾਰਾਂ, ਤੇਰਾਂ, ਤੇਰਾਂ, ਚੌਦਾਂ ਦੇ ਵਿੱਚ, ਉਦੋਂ ਵੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸੇਮ ਇਹੀ ਕੰਪਨੀ, ਇਸੇ ਕੰਪਨੀ ਦੇ ਵਿੱਚ ਤੇਰਾਂ ਜਿਹੜੇ ਕਲੈਕਸ਼ਨ ਸ਼ੋ ਹੁੰਦੀ ਹੈ ਕਿ ਕਿੰਨੇ ਪੈਸੇ ਇਕੱਠੇ ਹੋਏ ਨੇ, ਵੀ ਉਸ ਕੰਪਨੀ ਦੇ ਵਿੱਚ ਵੀ ਜੋ ਵੀ ਪੈਸੇ ਜਮ੍ਹਾਂ ਹੋਏ ਨੇ, ਚਾਹੇ ਕੈਸ਼ ਹੋਏ ਨੇ, ਚਾਹੇ ਬੈਂਕਾਂ ਦੇ ਜਮ੍ਹਾਂ ਹੋਏ ਨੇ, ਉਹ ਗਿਆਰਾਂ ਸੌ ਛੇ ਕਰੋੜ ਰੁਪਏ ਸ਼ੋਅ ਕੀਤੇ ਗਏ ਨੇ, ਜਦੋਂ ਕਿ ਜਦੋਂ ਬੈਂਕਾਂ ਨਾਲ ਮਿਲਾ ਮੈਚ ਕੀਤਾ ਗਿਆ ਤਾਂ ਉਹ ਤੇਰਾਂ ਸੌ ਬਿਆਲੀ ਕਰੋੜ ਰੁਪਏ ਨਿਕਲਿਆ। ਤੇ ਇਹਦੇ ਵਿੱਚ ਵੀ ਦੋ ਸੌ ਛੱਤੀ ਕਰੋੜ ਰੁਪਏ ਜਿਹੜੇ ਨੇ ਉਹਨਾਂ ਦੀ ਹੇਰਫੇਰ ਸੀਗੀ। ਦੋ ਸੌ ਛੱਤੀ ਕਰੋੜ ਰੁਪਏ ਇਸ ਐਫ ਆਈ ਇਸ ਜਿਹੜੇ ਕੰਪਨੀ ਦੇ ਵਿੱਚ ਕਿੱਥੋਂ ਉਹ ਦੋ ਸੌ ਛੱਤੀ ਕਰੋੜ ਆਏ? ਇੱਕ ਸੌ ਇਕਾਹਠ ਪਹਿਲਾਂ ਹੋ ਗਏ, ਦੋ ਸੌ ਛੱਤੀ ਕਰੋੜ ਹੁਣ ਹੋ ਗਏ। ਇਸ ਤੋਂ ਬਾਅਦ ਤੀਸਰੀ ਜਿਹੜੀ ਸੀਗੀ, ਜਿਹੜੀ ਇਹਨਾਂ ਦੀ ਫੋਰਨ ਤੋਂ ਟ੍ਰਾਂਜੈਕਸ਼ਨਸ ਜਿਹੜੀਆਂ ਆਈਆਂ ਨੇ, ਜਿਹੜੀ ਕਿ ਟੋਟਲ ਜਿਹੜੀ ਅਮਾਉਂਟ ਹੈਗੀ ਉਹਨਾਂ ਦੀ ਇੱਕ ਸੌ ਇਕਤਾਲੀ ਕਰੋੜ ਦੇ ਆਸ-ਪਾਸ ਹੈ, ਉਹਨੂੰ ਵੀ ਪੂਰਾ ਐਕਸਪਲੇਨ ਕੀਤਾ ਗਿਆ ਕਿ ਕੰਪਨੀਆਂ ਨੇ ਸਾਈਪਰਸ, ਜਿਹੜਾ ਕਿ ਮੰਨਿਆ ਜਾਂਦਾ ਟੈਕਸ ਹੈਵਨ ਮੰਨਿਆ ਜਾਂਦਾ, ਟੈਕਸ ਹੈਵਨ ਪਲੱਸ ਜਿਹੜਾ ਵੀ ਹਵਾਲਾ ਦਾ ਪੈਸਾ ਕਿਸ ਤਰੀਕੇ ਨਾਲ ਘੁੰਮਣਾ, ਉਹ ਸਾਈਪਰਸ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਵੀ ਸਾਈਪਰਸ ਦੀ ਜਿਹੜੀ ਕੰਪਨੀਆਂ ਨੇ ਕਿ ਉੱਥੋਂ ਦੀ ਡੀਲਿੰਗ ਜਿਹੜੀ ਹੈ ਪ੍ਰੋਪਰ ਚੱਲਦੀ ਹੈ। ਉੱਥੋਂ ਇੱਕ ਕੰਪਨੀ ਹੈ, ਇਹਨਾਂ ਤੋਂ ਪੈਂਤੀ ਕਰੋੜ ਦੇ ਸ਼ੇਅਰ ਪਰਚੇਜ਼ ਕਰਦੀ ਹੈ। ਉਹੀ ਕੰਪਨੀ ਕੁਝ ਸਾਲਾਂ ਬਾਅਦ ਜਦੋਂ ਇਹ ਮਿਨਿਸਟਰ ਹੁੰਦੇ ਨੇ ਤਾਂ ਉਸ ਟਾਈਮ ਦੇ ਵਿੱਚ ਉਹ ਕੰਪਨੀ ਪੈਂਤੀ ਕਰੋੜ ਦੇ ਸ਼ੇਅਰ ਜਿਹੜੇ ਨੇ ਸਾਢੇ ਤਿੰਨ ਕਰੋੜ ਦੇ ਵਿੱਚ ਵੇਚ ਜਾਂਦੀ ਹੈ, ਜਦੋਂ ਕਿ ਉਹ ਕੰਪਨੀ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਤੇ ਜਿਹੜੀ ਐਸ I L ਹੈ ਕੰਪਨੀ ਪ੍ਰੋਫਿਟ ਦੇ ਵਿੱਚ ਹੈ, ਡਿਸਪਾਈਟ ਉਹਦੇ ਉਹ ਕੰਪਨੀ ਜਿਹੜੀ ਹੈ ਨੱਬੇ ਪਰਸੈਂਟ ਲਾਸ ਦੇ ਉੱਤੇ ਆਪਣੇ ਸ਼ੇਅਰ ਸੇਲ ਕਰਕੇ ਜਾਂਦੀ ਹੈ। ਇਸ ਤੋਂ ਇਲਾਵਾ ਉਹੀ ਕੰਪਨੀ ਜਿਹੜੀ ਹੈ ਇੱਕ clear water capital capital partners India limited ਹੈ, ਇਹੀ ਸਰਾਇਆ ਇੰਡਸਟਰੀ ਨੂੰ ਨੱਬੇ ਕਰੋੜ ਰੁਪਏ ਦਾ ਲੋਨ ਦਿੰਦੀ ਹੈ ਦੋ ਹਜ਼ਾਰ ਸੱਤ ਅੱਠ ਅੱਠ ਨੌਂ ਦੇ ਵਿੱਚ, ਜਿਹਦਾ ਕਿ ਵਿਆਜ ਅਗਲੇ ਸੱਤ ਸਾਲਾਂ ਦੇ ਵਿੱਚ ਦੋ ਅਰਾਊਂਡ ਚੁਤਾਲੀ ਕਰੋੜ ਰੁਪਏ ਉਹਦਾ ਵਿਆਜ ਬਣਦਾ ਹੈ ਤੇ ਟੋਟਲ ਅਮਾਉਂਟ ਬਣ ਜਾਂਦੀ ਹੈ ਇੱਕ ਸੌ ਚੌਂਤੀ ਕਰੋੜ ਦੇ ਆਸ-ਪਾਸ ਅਮਾਉਂਟ ਬਣਦੀ ਹੈ। ਤੇ ਉਹ ਕੰਪਨੀ ਸਰਾਇਆ ਇੰਡਸਟਰੀ ਜਿਹੜੀ ਕਿ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਉਸ ਪੀਰੀਅਡ ਦੇ ਵਿੱਚ, ਉਹਨਾਂ ਨਾਲ ਸੈਟਲਮੈਂਟ ਦੇ ਵਿੱਚ ਇਕਵੰਜਾ ਕਰੋੜ ਦੇ ਵਿੱਚ ਸੈਟਲ ਕਰ ਜਾਂਦੀ ਹੈ। ਲੋਨ ਦਿੱਤਾ ਹੋਇਆ ਟੋਟਲ ਇੱਕ ਸੌ ਚੌਂਤੀ ਕਰੋੜ ਦਾ, ਕੰਪਨੀ ਪ੍ਰੋਫਿਟ ਦੇ ਵਿੱਚ ਹੈ ਤੇ ਸੈਟਲਮੈਂਟ ਕਰ ਜਾਂਦੀ ਹੈ ਇਕਵੰਜਾ ਕਰੋੜ ਦੇ ਵਿੱਚ, ਤਾਂ ਅਰਾਊਂਡ ਇੱਥੇ ਅੱਸੀ ਕਰੋੜ ਤੋਂ ਉੱਤੇ ਦਾ ਜਿਹੜਾ ਜਿਹੜਾ ਹੇਰਫੇਰ ਹੈ ਉਹ ਇੱਥੋਂ ਦੀ ਪ੍ਰੂਵ ਹੁੰਦਾ। ਇਸ ਤੋਂ ਇਲਾਵਾ ਐਵੇਂ ਬਾਹਰ ਤੋਂ ਜਿਹੜੀ ਕੰਪਨੀਆਂ ਨੇ, ਇੱਕ ਹੋਰ ਕੰਪਨੀ ਸੀਗੀ ਜ਼ੈਂਟਲੋ ਜ਼ੈਂਟੋਲਰ ਹੋਲਡਿੰਗ ਲਿਮਟਿਡ ਹੈ, ਸਾਈਪਰਸ ਦੀ ਹੀ ਕੰਪਨੀ ਹੈ ਜਿਹੜੀ ਬਾਅਦ ਵਿੱਚ ਸਿੰਡੀਕੇਟਮ ਬਣ ਜਾਂਦੀ ਹੈ। ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ ਬਾਈ ਪੁਆਇੰਟ ਛਿਆਸੀ ਕਰੋੜ ਰੁਪਏ ਦਾ ਲੋਨ ਦਿੰਦੀ ਹੈ, ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ ਜ਼ੀਰੋ ਕਰੋੜਸ ਦੇ ਵਿੱਚ, ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਦੇ ਜਾਂਦੀ ਹੈ। ਬਾਈ ਪੁਆਇੰਟ ਛਿਆਸੀ ਕਰੋੜ ਦੇ ਜਿਹੜੇ ਸ਼ੇਅਰ ਨੇ ਉਹ ਫ੍ਰੀ ਦੇ ਵਿੱਚ ਦੇ ਜਾਂਦੀ ਹੈ। ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ, ਕਿਉਂਕਿ ਉਹ ਸਾਈਪਰਸ ਦੀ ਕੰਪਨੀਆਂ ਨੇ। ਸਾਈਪਰਸ ਦੇ ਵਿੱਚ ਜਿਹੜਾ ਦੇਖਿਆ ਵੀ ਆ ਸਾਰੇ ਪੈਸੇ ਹੇਰਫੇਰੀ ਹੁੰਦੇ ਨੇ। ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ, ਉਹ ਵੀ ਸਵਾ ਚਾਰ ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ, ਬਟ ਅੱਜ ਤੱਕ ਉਹ ਕਦੇ ਵਾਪਸ ਲੋਨ ਹੋਇਆ ਨਹੀਂ। ਕਿਉਂ ਕਿਉਂ ਲੋਨ ਦਿੱਤਾ ਹੈ, ਕਿਸ ਪਰਪਸ ਲਈ ਦਿੱਤਾ ਹੈ, ਕਿਉਂ ਨਹੀਂ ਵਾਪਸ ਦਿੱਤਾ, ਇਹਦਾ ਕੋਈ ਰੀਜ਼ਨ ਨਹੀਂ ਆਇਆ।
ਫਿਰ ਇਹ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ, ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ, ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ, ਜਿਹੜੇ ਕਿ ਜਦੋਂ ਤੋਂ ਇਹ ਦੋ ਹਜ਼ਾਰ ਸੱਤ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਦੇ ਜਿਹੜੇ ਇਹਨਾਂ ਦੇ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ, ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ, ਉਹ ਬਣਦੀ ਸੀ ਇਕਿਆਸੀ ਲੱਖ ਰੁਪਏ ਦੇ ਆਸ-ਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ। ਤੇ ਜਿਹੜੇ ਇਹਨਾਂ ਦੇ ਖਰਚੇ ਨੇ, ਜਿਹੜੇ ਉਹ ਸਾਰੇ ਐਜ਼ ਪਰ ਕ੍ਰਾਈਟੇਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟਾਂ ਤੋਂ ਆਏ ਨੇ, ਸਭ ਕੁਝ ਉਹ ਕੰਸੀਡਰ ਕਰਕੇ ਅਠਾਰਾਂ ਲੱਖ ਦੇ ਖਰਚੇ ਸੀ, ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ, ਉਹ ਅਰਾਊਂਡ ਬਚਦੇ ਨੇ ਬਾਹਠ ਤਰੇਹਠ ਲੱਖ ਰੁਪਏ ਦੇ। ਜਦੋਂ ਜਾਂਚ ਕੀਤੀ ਗਈ ਤਾਂ ਇਹ ਜਿਹੜੇ ਐਸੈਟਸ ਨੇ, ਜਦੋਂ ਇਹਨਾਂ ਦੇ ਐਕਚੁਅਲ ਐਸੈਟਸ ਨੇ, ਉਹ ਇੱਕ ਕਰੋੜ ਦਸ ਲੱਖ ਦੇ ਐਸੈਟਸ ਪਾਏ ਜਾਂਦੇ ਨੇ। ਤਾਂ ਸੰਤਾਲੀ ਜਿਹੜੇ ਸੰਤਾਲੀ ਲੱਖ ਰੁਪਏ ਇੱਥੇ ਇੱਕ ਹੇਰਫੇਰ ਹੈ, ਜਿਹੜਾ ਕਿ ਹਜੇ ਤੱਕ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ। ਇੱਕ ਹੋਰ ਬੜੀ ਸ਼ੌਕਿੰਗ ਚੀਜ਼ ਹੈ, ਦੋ ਹਜ਼ਾਰ ਗਿਆਰਾਂ ਬਾਰਾਂ ਦੀ ਦੇ ਵਿੱਚ ਜਿਹੜੀ ਇਹਨਾਂ ਦੀ ਵਾਈਫ ਹੈ ਗਨੀਵ ਕੌਰ ਮਜੀਠੀਆ, ਐਮਐਲਏ ਜਿਹੜੇ ਨੇ, ਉਹ ਇੱਕ ਉਹਨਾਂ ਦੇ ਰਿਟਰਨ ਵਗੈਰਾ ਦੇ ਵਿੱਚ ਕੋਈ ਇੱਕ ਕੋਈ ਵੀ ਕੰਪਨੀ ਵਗੈਰਾ ਜਾਂ ਕੋਈ ਵੀ ਬਿਜ਼ਨਸ ਨਹੀਂ ਚੱਲ ਰਿਹਾ ਹੁੰਦਾ, ਸਿਰਫ ਐਗਰੀਕਲਚਰ ਤੋਂ ਇਨਕਮ ਆਉਂਦੀ ਹੈ। ਦੋ ਹਜ਼ਾਰ ਬਾਰਾਂ ਤੇਰਾਂ ਫਾਈਨੈਂਸ਼ੀਅਲ ਈਅਰ ਦੇ ਵਿੱਚ ਉਹ ਇੱਕ ਅਨ ਕੋਈ ਨਾਮ ਨਹੀਂ ਹੁੰਦਾ, ਮੈਂਸ਼ਨ ਨਹੀਂ ਕੀਤਾ ਹੋਇਆ ਆਈਟੀਆਰ ਦੇ ਵਿੱਚ, ਇੱਕ ਬਿਜ਼ਨਸ ਸਟਾਰਟ ਕਰਦੇ ਨੇ ਜਿਹਦੇ ਵਿੱਚ ਉਹਦੀ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ ਇੱਕ ਕਰੋੜ ਸਤਵੰਜਾ ਲੱਖ ਰੁਪਏ ਜਿਹੜੀ ਹੈ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ, ਜਿਹਦੇ ਵਿੱਚੋਂ ਛਪੰਜਾ ਲੱਖ ਦੇ ਆਸ-ਪਾਸ ਪ੍ਰੋਫਿਟ ਹੁੰਦਾ। ਜਿਹੜਾ ਇੱਕ ਕਰੋੜ ਰੁਪਏ ਹੈ, ਜਿਹੜਾ ਰਿਮੇਨਿੰਗ ਬਚਦਾ, ਉਹ ਕਿੱਥੋਂ ਆਇਆ, ਕਿੱਥੇ ਗਿਆ? ਕਿਉਂਕਿ ਅਗਲੇ ਸਾਲ ਉਹੀ ਜਿਹੀ ਕੋਈ ਕੰਪਨੀ ਐਗਜ਼ਿਸਟ ਹੀ ਨਹੀਂ ਕਰਦੀ ਸੀ। ਤਾਂ ਇਸ ਤਰੀਕੇ ਨਾਲ ਟੋਟਲ ਜਿਹੜਾ ਇਹ ਬਣਦਾ ਹੈ, ਇਹ ਸਾਰਾ ਜਿਹੜਾ ਜਦੋਂ ਟੋਟਲ ਕਰਦੇ ਆ ਤਾਂ ਅਰਾਊਂਡ ਪੰਜ ਸੌ ਚਾਲੀ ਕਰੋੜ ਰੁਪਏ ਜਿਹੜੇ ਬਣਦੇ ਨੇ। ਇਹ ਇਨਕਮ ਜਿਹੜੀ ਹੈ ਵੀ ਜਿਹੜੇ ਅਨਡਿਸਕਲੋਜ਼ ਜਿਹੜੇ ਇਹਨਾਂ ਦੇ ਪੈਸੇ ਵਗੈਰਾ ਕਿੱਥੋਂ ਆਏ ਨੇ, ਕਿਵੇਂ ਗਏ ਨੇ, ਕਿੱਥੇ ਆ, ਉਹ ਸਾਰੇ ਹਜੇ ਤੱਕ ਇਹਨਾਂ ਨੇ ਕੁਝ ਦੱਸੇ ਨਹੀਂ ਹੈਗੇ। ਤੇ ਦੂਸਰੀ ਗੱਲ, ਕੋਰਟ ਦੇ ਵਿੱਚ ਅੱਜ ਜਦੋਂ ਰਿਮਾਂਡ ਮੰਗਿਆ ਗਿਆ ਤਾਂ ਇਹਨਾਂ ਨੇ ਕਾਫੀ ਇਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਕੋਰਟ ਨੇ ਫਿਰ ਵੀ ਸੱਤ ਦਿਨ ਦਾ ਰਿਮਾਂਡ ਦਿੱਤਾ, ਦੋ ਜੁਲਾਈ ਨੂੰ ਪੇਸ਼ ਕਰਨਾ ਹੈ। ਤੇ ਇੱਕ ਹੋਰ ਚੀਜ਼, ਕੋਰਟ ਦੇ ਵਿੱਚ ਇੱਕ ਹੋਰ ਬੜਾ ਧਿਆਨ ਦਿੱਤਾ ਗਿਆ, ਜਿਹੜਾ ਇਹ ਇੱਕ ਇਨਫਲੂਐਂਸ ਜਿਹੜਾ ਕਰਦੇ ਆ, ਥ੍ਰੈਟ ਕਰਦੇ ਨੇ। ਕੱਲ ਸਾਰਿਆਂ ਨੇ ਦੇਖਿਆ ਜਿਸ ਟਾਈਮ ਦੇ ਉੱਤੇ ਇਨਵੈਸਟ ਜਦੋਂ vigilance ਦੀ ਟੀਮ, ਇਨਵੈਸਟੀਗੇਟਿੰਗ ਟੀਮ ਜਦੋਂ ਇਹਨਾਂ ਦੇ ਘਰ ਜਾਂਦੀ ਹੈ ਤਾਂ ਕਿਸ ਤਰੀਕੇ ਨਾਲ ਉਹ ਥ੍ਰੈਟ ਕਰਦੇ ਨੇ ਜਿਹੜੀ ਇਨਵੈਸਟੀਗੇਟਿੰਗ ਟੀਮ ਨੂੰ, ਡੀਐਸਪੀ ਜਿਹੜੇ ਸੀਗੇ ਉੱਥੇ ਗਏ ਹੋਏ ਸੀ, ਉਹਨਾਂ ਨੂੰ ਕਿਵੇਂ ਥ੍ਰੈਟ ਕਰਦੇ ਨੇ, ਤੇ ਸਾਰੇ ਰਸਤੇ ਵੀ ਆਂਦੇ ਹੋਏ ਵੀ ਇਹਨਾਂ ਨੂੰ ਥ੍ਰੈਟ ਕਰਦੇ ਆਏ ਨੇ ਕਿ ਕਿਸ ਤਰੀਕੇ ਵੀ ਤੁਹਾਡਾ ਹਜੇ ਇਹ ਡੇਢ ਸਾਲ ਪਿਆ, ਡੇਢ ਸਾਲ ਬਾਅਦ ਤੁਹਾਡੀ ਫੈਮਿਲੀ ਨੂੰ ਦੇਖ ਲਾਂਗੇ, ਤੁਹਾਡੀ ਨੌਕਰੀ ਦੇਖ ਲਾਂਗੇ, ਇਹ ਸਭ ਕੁਝ। ਆਨਰੇਬਲ ਸੀਐਮ ਪੰਜਾਬ ਨੇ ਉਹਨਾਂ ਨੂੰ ਓਪਨਲੀ ਥ੍ਰੈਟ ਦੇ ਰਹੇ ਨੇ। ਤੇ ਇਸ ਇਹ ਸਾਰਾ ਕੁਝ ਜਿਹੜਾ ਕੋਰਟ ਦੇ ਧਿਆਨ ਦੇ ਵਿੱਚ ਲਿਆਇਆ ਗਿਆ ਤੇ ਉਸ ਤੋਂ ਬਾਅਦ ਹੀ ਕੋਰਟ ਨੇ ਜਿਹੜਾ ਇਹਨਾਂ ਨੂੰ ਸੱਤ ਦਿਨ ਦਾ ਰਿਮਾਂਡ ਦਿੱਤਾ ਗਿਆ ਤੇ ਦੋ ਜੁਲਾਈ ਜਿਹੜੀ ਹੈ ਇਹਦੇ ਵਿੱਚ ਅਗਲੀ ਤਰੀਕ ਹੈ।
ਸੋਫਾ ਸਾਹਿਬ, ਇਹ ਦੱਸੋ ਵੀ ਜਿਹੜੇ ਜਿਹੜਾ ਇੱਕ ਮਿੰਟ, ਜਿਹੜਾ ਇਹ ਪਰਚਾ ਦਰਜ ਹੋਇਆ ਹੈਗਾ, ਇਹ ਐਨਡੀਪੀਐਸ ਦਾ ਪਰਚਾ ਹੈਗਾ ਜਾਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੈ?
ਮੰਗਿਆ ਕਿੰਨਾ ਸੀ? ਮੰਗਿਆ ਕਿੰਨਾ ਸੀ ਤੇ ਰਿਮਾਂਡ ਮਿਲਿਆ ਕਿੰਨਾ? ਮੰਗਿਆ ਕਿੰਨਾ ਸੀ?
ਸਰ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਪਰਚਾ ਕੀਤਾ ਗਿਆ, ਪੀਸੀ ਐਕਟ ਦੇ ਅੰਦਰ ਕੀਤਾ ਗਿਆ, ਸੈਕਸ਼ਨ ਤੇਰਾਂ ਇੱਕ ਬੀ ਤੇ ਤੇਰਾਂ ਤੇਰਾਂ ਦੋ ਦੇ ਅੰਡਰ ਪਰਚਾ ਕੀਤਾ ਗਿਆ।
ਰਿਮਾਂਡ ਰਿਮਾਂਡ ਮੰਗਿਆ
ਡਰੱਗ ਮਨੀ ਹੈ ਇਹ ਸਾਰਾ?
ਨਹੀਂ ਸਰ, ਸਰ ਬਾਰਾਂ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਸੱਤ ਦਿਨ ਦਾ ਰਿਮਾਂਡ ਹਜੇ ਦਿੱਤਾ ਗਿਆ ਤੇ ਜਿਹੜੇ ਅ, ਇਹ ਡਰੱਗ ਮਨੀ, ਇਲਿਸਿਟ ਮਨੀ ਜਿਹੜੀ ਹੈ, ਉਹਦੇ
ਕਿੰਨਾ ਗਿਆ ਸੀ ਜੀ? ਰਿਮਾਂਡ ਮੰਗਿਆ ਕਿੰਨਾ ਸੀ, ਮਿਲਿਆ ਕਿੰਨਾ?
ਇਹ ਸਾਰੀ ਚਰਚਾ ਚੱਲ ਰਹੀ ਹੈਗੀ ਆ, ਇਹ ਸਾਰੀ ਚਰਚਾ ਚੱਲ ਰਹੀ ਹੈ ਵੀ ਇਹ ਡਰੱਗ ਮਨੀ ਹੈ।
ਟ੍ਰਾਂਜੈਕਸ਼ਨ ਸਰ, ਇਹ ਇਲਿਸਿਟ ਮਨੀ ਹੈਗੀ ਹੈ, ਟ੍ਰਾਂਜੈਕਸ਼ਨਸ ਹੈਗੀਆਂ ਨੇ, ਬਹੁਤ ਸਾਰੀਆਂ ਆਈਆਂ ਨੇ। ਹਜੇ ਜਾਂਚ ਦਾ ਹੈਗਾ, ਜਾਂਚ ਦੇ ਵਿੱਚ ਹਜੇ ਤਾਂ ਹੀ ਸਾਨੂੰ ਜਿਹੜਾ ਪੁਲਿਸ ਰਿਮਾਂਡ ਲਿੱਤਾ ਸੱਤ ਦਿਨ ਦਾ, ਉਹਦੇ ਵਿੱਚ ਅੱਗੇ ਆਏਗਾ ਵੀ ਆਹ ਜਿਹੜੀ ਟ੍ਰਾਂਜੈਕਸ਼ਨਸ ਨੇ, ਕੰਪਨੀ ਸਰਾਏ ਇੰਡਸਟਰੀਜ਼, ਇਹ ਸਾਰੀਆਂ ਕਿੱਥੋਂ ਦੀ ਆ ਰਹੀਆਂ ਨੇ, ਕਿਵੇਂ ਇਹਨਾਂ ਦਾ ਹੇਰ ਕਿਵੇਂ ਪੈਸੇ ਲੈ ਰਹੇ ਨੇ। ਦੂਸਰੀ ਚੀਜ਼, ਆਹ ਕੰਪਨੀ ਜਿਹੜੀ ਹੈ, ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ bikram singh majithia ਦੇ ਉੱਤੇ ਐਨਡੀਪੀਐਸ ਦਾ ਪਰਚਾ ਹੁੰਦਾ ਹੈ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ।